ਸ਼੍ਰੀ ਅਕਾਲ ਦੋਸਤੋ, ਮੈਂ ਰਾਣਾ Karamjit mashal। ਸੋ ਅੱਜ ਤੁਹਾਡੀ ਇੱਕ ਖਾਸ ਮੁਲਾਕਾਤ ਕਰਾ ਰਿਹਾ ਬੀਬੀ ਦਲਵਿੰਦਰ ਕੌਰ ਜੀ ਮਾਂਗਟ, ਜਿਹੜੇ ਕਿ ਸਮੇਂ-ਸਮੇਂ ਅਨੁਸਾਰ ਕਾਂਗਰਸ ਪਾਰਟੀ ਨਾਲ ਜੁੜ ਕੇ ਸਮਾਜ ਦੀ ਸੇਵਾ ਕੀਤੀ।
ਸਭ ਤੋਂ ਪਹਿਲਾਂ ਤਾਂ ਬਹਿੰਦੇ, ਉੱਠਦੇ, ਸੌਂਦੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਖੋ, ਸਭ ਨੂੰ ਪਤਾ ਇਹ ਵੀ ਇਲੈਕਸ਼ਨਾਂ ਆ ਰਹੀਆਂ, ਹਰ ਇੱਕ ਪਾਰਟੀ ਨੇ ਆਪਣੇ ਆਪਣੇ ਕੈਂਡੀਡੇਟਸ ਖੜੇ ਕਰਨੇ ਆ ਔਰ ਹਰ ਇੱਕ ਕੈਂਡੀਡੇਟ ਨੇ ਆਪਣਾ ਕੀਤਾ ਹੋਇਆ ਕੰਮ ਨੂੰ ਉਜਾਗਰ ਕਰਨੇ, ਵੋਟਾਂ ਮੰਗਣੀਆਂ। ਪਰ ਅਸੀਂ ਤਾਂ ਤਿੰਨ ਦਹਾਕਿਆਂ ਤੋਂ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਹਾਂ। ਉਸ ਟਾਈਮ ਪਾਰਟੀਆਂ ਤਾਂ ਸਾਰੀਆਂ ਖੜੀਆਂ, ਲੇਕਿਨ ਕਾਂਗਰਸ ਪਾਰਟੀ ਆ ਜਿਹੜੀ, ਤੁਹਾਨੂੰ ਵੀ ਪਤਾ, ਬਹੁਤ ਪੜ੍ਹੀ ਲਿਖੀ ਜਮਾਤ ਆ, ਪੁਰਾਣੀ ਪਾਰਟੀ ਆ। ਆਪਾਂ ਬਦਲਾਵ ਵੀ ਦੇਖ ਲਿਆ, ਆਪਾਂ ਸਭ ਕੁਝ ਦੇਖਿਆ। ਬਦਲਾਵ ਨੇ ਕੀ ਸਾਨੂੰ ਸਾਡੀ ਕਿਚਨ ਸਸਤੀ ਕਰਤੀ ਜਾਂ ਸਾਨੂੰ ਹੋਰ ਫੈਸਿਲਿਟੀਜ਼ ਦਿੱਤੀਆਂ? ਬਿਲਕੁਲ ਨਹੀਂ ਦਿੱਤੀਆਂ ਗਈਆਂ, ਸਗੋਂ ਮਹਿੰਗਾਈ ਉਦੋਂ ਵੀ ਜ਼ਿਆਦਾ ਵਧੀ ਆ। ਜੇ ਤੁਸੀਂ ਸਾਰੇ ਲੋਕ ਚਾਹੁੰਦੇ ਹੋ ਕਿ ਨੈਕਸਟ ਟਾਈਮ ਮੋਦੀ ਸਰਕਾਰ ਸੈਂਟਰ ਦੇ ਵਿੱਚ ਆਵੇ, ਤਾਂ ਮੇਰਾ ਖਿਆਲ ਆ ਨੈਕਸਟ ਟਾਈਮ ਇਲੈਕਸ਼ਨ ਵੀ ਨਹੀਂ ਹੋਣਗੀਆਂ ਤੇ ਪੰਜਾਬ ਨੂੰ ਤਾਂ ਉਹ ਇੱਕ ਸੜਕ ਦੇ ਕਿਨਾਰੇ ਤੇ ਲਿਆ ਕੇ ਰੱਖੂਗਾ। ਹੁਣ ਫੈਸਲਾ ਆਪਣਾ ਕਿ ਆਪਾਂ ਕਿੱਧਰ ਨੂੰ ਜਾਣਾ। ਆਪਾਂ ਸੋਚ ਸਮਝ ਕੇ ਪੜ੍ਹੇ ਲਿਖੇ ਹਾਂ, ਜੇ ਸਾਨੂੰ ਪੰਜਾਬ ਦੀ ਤਰੱਕੀ ਚਾਹੁੰਦੇ ਹਾਂ ਜਾਂ ਪੰਜਾਬ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ, ਤਾਂ ਸਾਨੂੰ ਸਾਰਿਆਂ ਨੂੰ ਜਿਹੜੀ ਵੋਟ ਆ ਉਹ ਕਾਂਗਰਸ ਪਾਰਟੀ ਨੂੰ ਪਾਉਣੀ ਚਾਹੀਦੀ ਹੈ। ਜੇ ਸਾਡੀ ਕੋਈ ਤਰੱਕੀ ਕਰ ਸਕਦੀ ਹੈ, ਸਾਨੂੰ ਅੱਗੇ ਵਧਾ ਸਕਦੀ ਹੈ, ਅਮਨ ਸ਼ਾਂਤੀ ਲਿਆ ਸਕਦੀ ਹੈ, ਤਾਂ ਉਹ ਇੱਕ ਕਾਂਗਰਸ ਪਾਰਟੀ ਹੀ ਹੈ। ਅੱਗੇ ਤੁਸੀਂ ਸਮਝਦਾਰ ਹੋ, ਆਪਣੀ ਵੋਟ ਤੁਸੀਂ ਆਪਣੇ ਢੰਗ ਨਾਲ ਪਾਉਣੀ ਆ, ਲੇਕਿਨ ਮੇਰੀ ਗੁਜ਼ਾਰਿਸ਼ ਇਹ ਆ ਕਿ ਆਪਣੀ ਇੱਕ ਇੱਕ ਜਿਹੜੀ ਵੋਟ ਆ ਕਾਂਗਰਸ ਪਾਰਟੀ ਨੂੰ ਦੇ ਕੇ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਆਓ, ਤਾਂ ਕਿ ਸਾਡੇ ਪੰਜਾਬ ਦੀ ਤਰੱਕੀ ਹੋ ਸਕੇ।
ਔਰ ਰਵਨੀਤ ਬਿੱਟੂ ਨਾਲ ਤੁਹਾਡੇ ਪਰਸਨਲ ਇੱਕ ਰਿਸ਼ਤੇਦਾਰੀ ਦੇ ਵੀ ਰਿਲੇਸ਼ਨ ਨੇ। ਕੀ ਤੁਹਾਨੂੰ ਲੱਗਦਾ ਆ ਕਿ ਰਵਨੀਤ ਬਿੱਟੂ ਜੀ ਜਿਹੜੇ ਕਾਂਗਰਸ ਪਾਰਟੀ ਨੂੰ ਛੱਡ ਕੇ ਅੱਜ ਮੋਦੀ ਸਾਹਿਬ ਦਾ ਪੱਲਾ ਫੜਿਆ, ਇਹ ਬਿਲਕੁਲ ਸਹੀ ਫੜਿਆ ਕਿ ਗਲਤ ਫੜਿਆ? ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ ਜੀ, ਆਪਣੀ ਸੋਚ ਆ, ਹਨਾ, ਆਪਣੀ ਮਰਜ਼ੀ ਆ। ਇਹ ਨਹੀਂ ਪਤਾ ਕਿਸ ਕਾਰਨ ਕਰਕੇ ਉਸਨੇ ਇਹ ਸਟੈਪ ਚੱਕਿਆ। ਬਚਪਨ ਸੀ ਉਹਦੇ ਚ, ਮੈਂ ਤਾਂ ਬਚ ਕਹੂੰਗੀ ਉਹਦੇ ਚਲਿਆ ਵੀ ਗਿਆ ਵੀ ਅਸੀਂ ਸਾਡੀ ਪਾਰਟੀ ਹੈ ਜੀ, ਸਾਡੇ ਨਾਲ ਹੀ ਆ, ਕਿਉਂਕਿ ਤਿੰਨ ਪੁਸ਼ਤਾਂ ਹੋ ਗਈਆਂ ਸਾਡੇ ਬਜ਼ੁਰਗਾਂ ਨੂੰ। ਉਸ ਟਾਈਮ ਕੋਈ ਇਲੈਕਸ਼ਨ ਨਹੀਂ ਸੀ ਲੜਦਾ ਹੁੰਦਾ, ਜਦੋਂ ਸਰਦਾਰ ਬੇਅੰਤ ਸਿੰਘ ਨੇ ਮੈਨੂੰ ਬਲਾਕ ਸੰਮਤੀ ਲੜਾਈ ਸੀ। ਲੇਕਿਨ ਅਸੀਂ ਤਾਂ ਮਰਨਾ ਜਿਉਣਾ ਆਪਣੀ ਕਾਂਗਰਸ ਪਾਰਟੀ ਦੇ ਨਾਲ ਆ। ਲੇਕਿਨ ਮੈਂ ਇਹ ਵੀ ਤੁਹਾਨੂੰ ਦਾਅਵਾ ਕਰਦੀ ਹਾਂ ਕਿ ਇਹ ਜੋ ਗਲਤੀ ਕੀਤੀ ਹੈ, ਇੱਕ ਦਿਨ ਇਹ ਵਾਪਸ ਫਿਰ ਕਾਂਗਰਸ ਪਾਰਟੀ 'ਚ ਆਊ, ਕਿਉਂਕਿ ਸਾਡੇ ਮਰਹੂਮ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ, ਉਹਨਾਂ ਨੇ ਬਹੁਤ ਵੱਡੀ ਕੁਰਬਾਨੀ ਆ ਦੇਸ਼ ਦੇ ਲਈ, ਤੇ ਇਹ ਕੁਰਬਾਨੀ ਨੂੰ ਮੁੱਖ ਰੱਖ ਕੇ ਇੱਕ ਦਿਨ ਉਹਦੇ ਦਿਮਾਗ ਵਿੱਚ ਜ਼ਰੂਰ ਆਊ, ਵਾਪਸ ਜ਼ਰੂਰ ਆਊਗਾ ਆਪਣੀ ਕਾਂਗਰਸ ਪਾਰਟੀ।
ਸੋ ਦੋਸਤੋ, ਤੁਸੀਂ ਦੇਖ ਰਹੇ ਸੀ ਪ੍ਰੋਗਰਾਮ ਇੱਕ ਮੁਲਾਕਾਤ। ਅਗਲੇ ਹਫਤੇ ਫੇਰ ਕਿਸੇ ਨਵੀਂ ਸ਼ਖਸੀਅਤ ਨਾਲ ਤੁਹਾਡੇ ਰੂਬਰੂ ਹੋਵਾਂਗੇ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ ਪ੍ਰੋਗਰਾਮ ਇੱਕ ਮੁਲਾਕਾਤ।